ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ ਸਾਥੀਓ। ਬੀਤੇ ਕੱਲ ਜਾਣੀ ਕਿ ਤੇਰਾਂ ਜੂਨ ਨੂੰ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ nawanshahr ਵਿਖੇ ਪੰਥ ਸੇਵਕ ਜਥਾ ਦੁਆਬੇ ਵੱਲੋਂ ਤੀਜੇ ਘੱਲੂਘਾਰੇ ਦੇ ਸਮੂਹ ਸ਼ਹੀਦਾਂ ਦੀ ਯਾਦ 'ਚ ਸਮਾਗਮ ਕਰਵਾਇਆ ਗਿਆ। ਇਸ ਮੌਕੇ ਪੰਥ ਸੇਵਕ ਜਥਾ ਦੁਆਬਾ ਦੇ ਜਥੇਦਾਰ ਭਾਈ ਮਨਧੀਰ ਸਿੰਘ ਨੇ ਕਿਹਾ ਕਿ ਸੰਤਾਂ ਨੇ ਆਪਣੀ ਆਖਰੀ ਇੰਟਰਵਿਊ ਵਿੱਚ ਬੜੀ ਪੀੜਾ ਨਾਲ ਗੱਲ ਕਹੀ ਸੀ ਕਿ ਫੌਜਾਂ ਪੰਜਾਬ ਵਿੱਚ ਆ ਗਈਆਂ ਹਨ, ਹੁਣ ਜੰਗ ਹੋਣੀ ਤੈਅ ਹੈ। ਉਸ ਵਕਤ ਸੰਤਾਂ ਨੇ ਸੰਗਤਾਂ ਨੂੰ ਇੱਕ ਸੁਨੇਹਾ ਦਿੱਤਾ, ਜਿਹੜਾ ਸੰਗਤਾਂ ਨੇ ਮੰਨਿਆ ਤਾਂ ਨਹੀਂ, ਪਰ ਫਿਰ ਵੀ ਆਉਣ ਵਾਲੀਆਂ ਪੀੜ੍ਹੀਆਂ ਲਈ ਦੁਹਰਾਉਂਦੇ ਰਹਿਣਾ ਚਾਹੀਦਾ ਹੈ। ਸੰਤਾਂ ਨੇ ਕਿਹਾ ਕਿ ਸਿੱਖਾਂ 'ਚ ਬਹੁਤ ਵੱਡਾ ਹਿੱਸਾ ਆਗੂਆਂ ਦਾ ਉਹ ਹੈ ਜਿਹੜੇ ਧੋਖੇ, ਘਾਤ ਅਤੇ ਗੱਦਾਰੀ ਉੱਪਰ ਉਤਰ ਆਏ ਹਨ, ਜਿਹੜੇ ਸਿੱਖੀ ਦੇ ਸਿਧਾਂਤ ਨੂੰ, ਸਿੱਖੀ ਦੇ ਅਸੂਲਾਂ ਨੂੰ ਛੱਡ ਬੈਠੇ ਹਨ। ਉਹ ਇਸ ਘਾਤ ਦੀ ਰਾਜਨੀਤੀ, ਧੋਖੇ ਦੀ ਰਾਜਨੀਤੀ, ਗੱਦਾਰੀ ਦੀ ਰਾਜਨੀਤੀ ਕਰਦੇ ਸਮੇਂ ਵੀ ਸੰਗਤ ਵਿੱਚ ਚੌੜੀ ਛਾਤੀ ਕਰਕੇ ਵਿਚਰਨ ਤੇ ਸੰਗਤਾਂ ਨੂੰ ਅੱਖਾਂ ਦਿਖਾਉਂਦੇ ਫਿਰਨ, ਇਸ ਗੱਲ ਦੀ ਨੱਥ ਪਾਉਣੀ ਸੰਗਤਾਂ ਦਾ ਫਰਜ਼ ਹੈ। ਪਰ ਦੁੱਖ ਦੀ ਗੱਲ ਇਹ ਹੈ ਕਿ ਸੰਗਤ ਆਪਣੇ ਛੋਟੇ-ਛੋਟੇ ਮੁਫਾਦਾਂ ਖਾਤਰ ਉਹਨਾਂ ਮਗਰ ਲੱਗੇ ਜਿਨ੍ਹਾਂ ਉਸ ਵੇਲੇ ਘਾਤ ਦੀ ਰਾਜਨੀਤੀ ਕੀਤੀ। ਆਖਰ ਵਿੱਚ ਉਹਨਾਂ ਕਿਹਾ ਕਿ ਸਥਾਨਕ ਪੱਧਰ ਤੇ ਸਿੱਖਾਂ ਨੂੰ ਆਪਸੀ ਵਿਚਾਰ ਵਟਾਂਦਰਾ ਕਰਦੇ ਹੋਏ ਇੱਕ ਤਾਲਮੇਲ ਸੰਗਠਨ ਬਣਾ ਲੈਣਾ ਚਾਹੀਦਾ ਹੈ, ਜਿਸ ਨਾਲ ਸਿੱਖੀ ਦੇ ਸ਼ਾਨ ਮੱਤੇ ਇਤਿਹਾਸ ਅਤੇ ਸਿੱਖੀ ਸਿਧਾਂਤਾਂ ਨੂੰ ਬਚਾਇਆ ਜਾ ਸਕੇ। ਉਹਨਾਂ ਕਿਹਾ ਕਿ ਗੁਰੂ ਘਰਾਂ ਵਿੱਚ ਆਈਆਂ ਤਰੁੱਟੀਆਂ ਨੂੰ ਦੂਰ ਕਰਕੇ ਸਿੱਖ ਰਹਿਤ ਮਰਿਆਦਾ ਨੂੰ ਕਾਇਮ ਕੀਤਾ ਜਾਵੇ। ਇਸ ਮੌਕੇ ਭਾਈ ਰਜਿੰਦਰ ਸਿੰਘ ਮੁੰਗਲਵਾਲ ਅਤੇ ਭਾਈ ਅਮਰੀਕ ਸਿੰਘ ਈਸੜੂ ਨੂੰ ਪੰਥ ਲਈ ਲੰਬੀ ਘਾਲਣਾ ਕਰਨ ਲਈ ਸਨਮਾਨਿਤ ਕੀਤਾ ਗਿਆ। ਦਿਖਾਉਂਦੇ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਸੋ ਜੋ ਸਮਾਂ ਹੈ ਉਹ ਬੜਾ ਭਿਆਨਕ ਹੈ। ਉਸ ਨੂੰ ਨਜਿੱਠਣ ਦੇ ਲਈ ਸਾਨੂੰ ਜਮਾਤੀ ਤੌਰ ਤੇ ਬਹੁਤ ਫੌਰੀ ਤੌਰ ਦੇ ਉੱਤੇ ਆਪਸ 'ਚ ਵਿਚਾਰ ਵਟਾਂਦਰਾ ਕਰਨ ਦੀ ਲੋੜ ਹੈ ਕਿ ਅਸੀਂ ਕੌਣ ਕਿੱਥੇ ਕਿਆ ਕਰ ਸਕਦਾ। ਜਿਹੜੀਆਂ ਆਪਣੀਆਂ ਗੱਲਾਂ ਨੇ ਵੀ ਆਪਾਂ ਦੋ ਹਜ਼ਾਰ ਸਤਾਈ ਦੇ ਲਈ ਪੇਸ਼ਬੰਦੀ ਕਰੀਏ ਵਿਧਾਨ ਸਭਾ ਲਈ, ਵੀ ਐਸ ਜੀ ਪੀ ਸੀ ਆ ਜਾਣੀ, ਜਿਸ ਲੈਵਲ ਤੇ ਵਰਲਡ ਪੋਲਿਟਿਕਸ ਚੱਲ ਰਹੀ ਆ ਉਹਦੇ ਚੱਲਦਿਆਂ ਇਹ ਦੋ ਗੱਲਾਂ ਐਸ ਜੀ ਪੀ ਸੀ ਤੇ ਪੰਜਾਬ ਵਿਧਾਨ ਸਭਾ, ਇਹਦੀ ਕੋਈ ਬਹੁਤੀ ਪੋਲੀਟੀਕਲ ਅਹਿਮੀਅਤ ਨਹੀਂ ਰਹਿ ਗਈ ਹੈ। ਔਰ ਇਹ ਦੋਏ ਚੀਜ਼ਾਂ ਤੁਹਾਨੂੰ ਪਾਟੋ ਧਾੜ ਕਰਨ ਲਈ ਸਟੇਟ ਯੂਜ਼ ਕਰਦੀ ਹੈ। ਅੱਜ ਜਿੰਨੀ ਸਾਡੇ 'ਚ ਪਾਟੋ ਧਾੜ ਹੈ ਉਹ ਵੱਖ-ਵੱਖ ਤਰ੍ਹਾਂ ਦੀਆਂ ਵੋਟਾਂ ਕਰਕੇ ਹੀ ਹੈ। ਤੇ ਵੋਟਾਂ ਕਰਕੇ ਪਾਟੋ ਧਾੜ ਇੱਥੇ ਤੱਕ ਚਲੇ ਗਈ ਕਿ ਚਾਰ ਪਰਿਵਾਰ ਦੀਆਂ ਵੋਟਾਂ ਨੇ, ਚਾਰੇ ਬੰਦੇ ਵੱਖੋ ਵੱਖ ਨੇ। ਤੇ ਉਸ ਤੋਂ ਵੀ ਅੱਗੇ ਚਲੇ ਗਈ ਕਿ ਇੱਕ ਬੰਦੇ ਨੂੰ ਦੁਵਿਧਾ 'ਚ ਪਾ ਦਿੱਤਾ। ਇੱਕ ਬੰਦਾ ਵਿਧਾਨ ਸਭਾ ਇਲੈਕਸ਼ਨ ਕਿਸੇ ਨੂੰ ਵੋਟ ਪਾਉਣ ਦਾ ਤੇ ਦੋ ਮਹੀਨੇ ਬਾਅਦ ਲੋਕ ਸਭਾ ਆਉਂਦੀ ਉੱਥੇ ਕਿਸੇ ਹੋਰ ਨੂੰ ਪਾਉਣ ਦਾ। ਮਤਲਬ ਇੱਕ ਬੰਦੇ ਨੂੰ ਵੀ ਵੰਡ ਦਿੱਤਾ, ਇੱਕ ਬੰਦੇ ਦੀ ਵੀ ਪਾਟੋ ਧਾੜ ਕਰ ਦਿੱਤੀ ਵੋਟਾਂ ਨੇ।
ਸੋ ਮੈਂ ਇਹ ਕਹਿ ਰਿਹਾ ਕਿ ਆਪਾਂ ਜਿਨ੍ਹਾਂ ਨੇ ਪੰਥ ਦੇ ਹਿੱਤਾਂ ਦੇ ਲਈ ਇਹਨਾਂ ਸ਼ਹੀਦਾਂ ਦੇ ਰਸਤੇ ਦੇ ਉੱਤੇ ਚੱਲਣਾ, ਉਹਨਾਂ ਦੇ ਲਈ ਇਹ ਬਹੁਤ ਨਾਜ਼ੁਕ ਸਮਾਂ। ਆਪਾਂ ਆਪਸ ਦੇ ਵਿੱਚ ਜੋ ਇੱਕ ਗੱਲ ਕਰ ਸਕਦੇ ਹਾਂ, ਉਹ ਇਹ ਆ ਕਿ ਆਪਾਂ ਆਪਸ 'ਚ ਵਿਚਾਰ ਵਟਾਂਦਰਾ ਕਰੀਏ। ਇਹਦੀ ਸਾਨੂੰ ਬਿਲਕੁਲ ਆਦਤ ਨਹੀਂ ਹੈ ਤੇ ਵਿਚਾਰ ਵਟਾਂਦਰੇ ਦੀ ਅਣਹੋਂਦ ਦੇ ਵਿੱਚ ਅਸੀਂ ਲਗਾਤਾਰ ਪੀੜ੍ਹੀ ਦਰ ਪੀੜ੍ਹੀ ਮੂਰਖ ਬਣਦੇ ਆ ਰਹੇ ਹਾਂ। ਮੈਂ ਇਹ ਗੱਲ ਕਹਿ ਕੇ ਸਮਾਪਤੀ ਕਰੂੰਗਾ ਕਿ ਇੱਕ ਪੰਜਾਬ ਦਾ ਅਫਸਰ ਸੀਗਾ ਐਗਰੀਕਲਚਰ ਡਿਪਾਰਟਮੈਂਟ ਦਾ, ਉਹ ਕਹਿਣ ਲੱਗਾ, ਮੈਂ ਉਹਨੂੰ ਪੁੱਛਿਆ ਵੀ ਤੁਹਾਡੇ ਹਿਸਾਬ ਨਾਲ ਖੇਤੀ ਦੀ ਸਮੱਸਿਆ ਕਿਆ ਹੈ? ਉਹ ਮੈਨੂੰ ਕਹਿੰਦਾ ਕਹਿੰਦਾ ਵੀ ਤੁਸੀਂ ਲੋਕ, ਉਹ ਆਪ ਸਿੱਖ ਨਹੀਂ ਸੀਗਾ, ਬ੍ਰਾਹਮਣ ਸੀਗਾ, ਮੈਨੂੰ ਕਹਿੰਦਾ ਵੀ ਤੁਸੀਂ ਲੋਕ ਬਹੁਤ ਭੋਲੇ ਆ, ਕਹਿੰਦਾ ਕਹਿੰਦਾ ਬਹੁਤ ਹੀ ਭੋਲੇ ਆ। ਤੇ ਕਹਿੰਦਾ ਆਖਰੀ ਤੀਜੀ ਗੱਲ ਦੱਸਾਂ, ਤੁਸੀਂ ਕਹਿੰਦਾ ਬੇਅੰਤ ਭੋਲੇ। ਭੋਲੇ ਔਰ ਮੂਰਖ 'ਚ ਬਹੁਤਾ ਫਰਕ ਨਹੀਂ ਹੁੰਦਾ ਹੈ। ਆਪਣੇ ਬੰਦੇ ਨੂੰ ਜਾਂ ਮੂੰਹ ਤੇ ਬੰਦਾ ਭੋਲਾ ਕਹਿ ਦਿੰਦਾ, ਪਿੱਠ ਪਿੱਛੇ ਤਾਂ ਦੂਜੇ ਨੂੰ ਬੰਦਾ ਮੂਰਖ ਕਹਿ ਦਿੰਦਾ। ਸੋ ਆਪਾਂ ਇਹ ਲਗਾਤਾਰ ਹੀ ਭੋਲੇਪਨ ਦੇ ਵਿੱਚ ਧੋਖੇ ਖਾਂਦੇ ਆਏ ਹਾਂ। ਹੁਣ ਨਾ ਤਾਂ ਤੁਹਾਡੇ 'ਚ ਕੋਈ, ਨਾ ਮੇਰੇ ਸਮੇਤ ਆਪਾਂ ਸਾਰੇ, ਨਾ ਤਾਂ ਕੋਈ ਬਹੁਤਾ ਸ਼ਹੀਦਾਂ ਦੇ ਰਸਤੇ ਤੇ ਚੱਲਣ ਵਾਲੇ, ਉਨੀ ਸਾਡੇ ਸਮਰੱਥਾ ਨਹੀਂ, ਨਾ ਹੀ ਅਸੀਂ ਪੰਥ ਨਾਲ ਕੋਈ ਘਾਤ ਕੀਤਾ। ਪਰ ਇੱਕ ਕੰਮ ਜ਼ਰੂਰ ਕੀਤਾ ਅਸੀਂ, ਇਹ ਸਾਡੀ ਚੁਆਇਸ ਹੈ ਕਿ ਅਸੀਂ ਜੋ ਧਰਮ ਯੁੱਧ ਲੜਨ ਵਾਲੇ ਨੇ ਉਹਨਾਂ ਦੇ ਖੇਮੇ 'ਚ ਖੜਨਾ ਜਾਂ ਜਿਹੜੇ ਪੰਥ ਨਾਲ ਘਾਤ ਕਰਨ ਵਾਲੇ ਨੇ ਉਹਨਾਂ ਦੇ ਖੇਮੇ 'ਚ ਖੜਨਾ, ਇਹ ਜ਼ਰੂਰ ਸਾਡੀ ਚੁਆਇਸ ਹੈ। ਅਸੀਂ ਉਹਨਾਂ ਦੀਆਂ ਜਥੇਬੰਦੀਆਂ ਨੂੰ ਜ਼ਮੀਨੀ ਪੱਧਰ ਤੇ ਤਾਕਤ ਦਿੱਤੀ ਹੈ, ਤੁਹਾਡੀ ਕ੍ਰੈਡੀਬਿਲਿਟੀ ਦੇ ਸਰ ਦੇ ਸਿਰ ਤੇ ਹੀ ਉਹ ਰਾਜ ਕਰਕੇ ਗਏ ਤੇ ਸਾਨੂੰ ਇਸ ਸਮੱਸਿਆ 'ਚ ਫਸਾ ਕੇ ਗਏ। ਸੋ ਆਪਾਂ ਇਹ ਗੱਲ ਕਰੀਏ ਕਿ ਅਸੀਂ ਇੰਨੇ ਕੁ ਸੂਰੇ ਬਣ ਸਕਦੇ ਹਾਂ। ਇੱਕ ਤਾਂ ਯੁੱਧ ਦੇ ਸੂਰੇ ਨੇ, ਇੱਕ ਪਾਤਸ਼ਾਹ ਕਹਿੰਦੇ ਕਿ ਉਹ ਵੀ ਸੂਰੇ ਨੇ, ਗੁਰ ਕਾ ਸ਼ਬਦ ਮੰਨੇ ਸੋ ਸੂਰਾ। ਵੀ ਆਪਾਂ ਗੁਰੂ ਦਾ ਸ਼ਬਦ ਮੰਨੀਏ, ਗੁਰੂ ਦੇ ਸ਼ਬਦ ਦੀ ਰੌਸ਼ਨੀ ਦੇ ਵਿੱਚ ਆਪਣੇ ਰਾਜਸੀ ਸਮਾਜਿਕ ਮਸਲਿਆਂ ਦੀ ਬੈਠ ਕੇ ਵਿਚਾਰ ਕਰੀਏ, ਲਗਾਤਾਰ ਆਪਣੀ ਸਮਰੱਥਾ ਨੂੰ ਪਛਾਣੀਏ ਤਾਂ ਕਿ ਆਉਣ ਵਾਲੇ ਸਮਿਆਂ ਦੇ ਲਈ ਅਸੀਂ ਜੋ ਪ੍ਰਤੀਕਰਮ ਦੇਣਾ ਉਹਦੇ ਲਈ ਸਮਰੱਥ ਹੋ ਸਕੀਏ।
ਅੱਜ ਦਾ ਇਹ ਸਮਾਗਮ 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 ਦੁਆਬਾ ਸੇਵਕ ਜਥਾ ਵੱਲੋਂ ਸਿੱਖ ਕੌਮ ਦੇ ਤੀਜੇ ਘੱਲੂਘਾਰੇ ਦੇ ਸੰਬੰਧ ਦੇ ਵਿੱਚ ਉਹਨਾਂ ਸ਼ਹੀਦਾਂ ਨੂੰ ਸਮਰਪਿਤ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਿਆਂ ਹੋਇਆ, ਉਹਨਾਂ ਦੀ ਯਾਦ ਨੂੰ ਤਾਜ਼ਾ ਕਰਦਾ ਹੋਇਆ, ਆਉਣ ਵਾਲੀ ਪੀੜ੍ਹੀ ਜਿਹੜੀ ਕਿ ਅੱਜ ਇਤਿਹਾਸ ਤੋਂ ਦੂਰ ਹੁੰਦੀ ਜਾ ਰਹੀ ਆ, ਭੁੱਲਦੀ ਜਾ ਰਹੀ ਆ, ਉਹਨਾਂ ਨੂੰ ਇਹ ਅਹਿਸਾਸ ਕਰਾਉਣ ਦੇ ਲਈ ਇਹ ਅੱਜ ਦਾ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਕੇ ਅੱਜ ਦਾ ਇਹ ਘੱਲੂਘਾਰੇ ਦੀ ਯਾਦ ਨੂੰ ਮਨਾਇਆ ਗਿਆ।
ਜੋ ਸਾਡੇ ਅੱਜ ਕੌਮੀ ਹਾਲਾਤ ਹੈ, ਕੌਮ ਆਪਣੇ ਇਤਿਹਾਸ ਨੂੰ, ਆਪਣੇ ਸ਼ਹੀਦਾਂ ਨੂੰ, ਕੁਰਬਾਨੀ ਕਰਨ ਵਾਲੇ ਯੋਧਿਆਂ ਨੂੰ ਭੁੱਲਦੀ ਜਾ ਰਹੀ ਹੈ। ਜਿਨ੍ਹਾਂ ਮੁੱਦਿਆਂ ਦੇ ਕਾਰਨ, ਜਿਨ੍ਹਾਂ ਮਸਲਿਆਂ ਦੇ ਕਾਰਨ ਕੌਮ ਦੇ ਨਾਲ ਕੌਮ ਦੀ ਜਾਨੀ ਮਾਲੀ ਬਰਬਾਦੀ ਹੋਈ ਹੈ, ਪੰਜਾਬ ਦੇ ਜੰਮੇ ਜਾਇਆਂ ਦੇ ਸਿੱਖ ਕੌਮ ਦੀ ਜਿਹੜੀ ਬੇਪਤੀ ਹੋਈ ਆ ਮਾਵਾਂ ਧੀਆਂ ਭੈਣਾਂ ਦੀ, ਉਹਨੂੰ ਅੱਜ ਦੇ ਨੌਜਵਾਨ ਨੂੰ ਪੁੱਛ ਕੇ ਦੇਖ ਲਓ, ਉਹ ਬਹੁਤ ਹੀ ਕੋਰਾ ਹੈ। ਉਹਨਾਂ ਮੁੱਦਿਆਂ ਨੂੰ ਯਾਦ ਕਰਾਉਣ ਲਈ, ਕਿਉਂਕਿ ਜਦੋਂ ਧਰਮ ਯੁੱਧ ਮੋਰਚਾ ਲੱਗਾ ਸੀ, ਜਿਨ੍ਹਾਂ ਨੇ ਲਾਇਆ ਉਹ ਉਦੋਂ ਹੀ ਭਗੌੜੇ ਸਨ, ਪਰ ਜਿਨ੍ਹਾਂ ਯੋਧਿਆਂ ਨੇ ਸਿਰ ਨਾਲ ਨਿਭਾਇਆ, ਇਸ ਮੋਰਚੇ ਦੀ ਖਾਤਰ ਕੁਰਬਾਨੀਆਂ ਕੀਤੀਆਂ, ਪਰਿਵਾਰਾਂ ਦੀਆਂ ਬਲੀਆਂ ਦਿੱਤੀਆਂ, ਉਹਨਾਂ ਨੂੰ ਸਜਦਾ ਦੇ ਫੁੱਲ ਭੇਟ ਕਰਨ ਦੇ ਲਈ ਅੱਜ ਅਸੀਂ ਇਕੱਤਰ ਹੋਏ ਸੀ। ਸੋ ਸਾਡੀ ਇਹ ਬੇਨਤੀ ਆ ਕੌਮ ਦੇ ਚਰਨਾਂ ਦੇ ਵਿੱਚ, ਆਓ ਆਪਣੇ ਫਰਜ਼ ਪਛਾਣੋ। ਜਿਨ੍ਹਾਂ ਕਾਰਨਾਂ ਕਰਕੇ, ਜਿਨ੍ਹਾਂ ਮੁੱਦਿਆਂ ਕਰਕੇ ਇਹ ਧਰਮ ਯੁੱਧ ਮੋਰਚਾ ਲੱਗਾ ਸੀ, ਉਹ ਮੁੱਦੇ ਅੱਜ ਵੀ ਜਿਉਂਦੇ ਤਿਉਂ ਆ। ਜੇ ਇਸ ਹਿੰਦੁਸਤਾਨ ਦੀ ਹਕੂਮਤ ਨੇ ਆਜ਼ਾਦ ਭਾਰਤ ਦੇ ਵਿੱਚ ਸਿੱਖ ਕੌਮ ਨੂੰ ਪਚਾਸੀ ਪਰਸੈਂਟ ਕੁਰਬਾਨੀਆਂ ਕਰਨ ਵਾਲੀ ਨੂੰ ਇਹ ਗੁਲਾਮੀ ਦਾ ਅਹਿਸਾਸ ਕਰਾਇਆ, ਉਹੀ ਜ਼ੁਲਮ ਦਾ ਕੁਹਾੜਾ ਬੇਸ਼ੱਕ ਉਸ ਕੁਹਾੜੇ ਨੂੰ ਵਰਤਣ ਵਾਲੇ ਅੱਜ ਬਦਲ ਚੁੱਕੇ ਆ, ਉਹੀ ਅੱਜ ਫੇਰ ਸਿੱਖ ਕੌਮ ਤੇ ਚੱਲ ਰਿਹਾ। ਭਾਵੇਂ ਕਿ ਉਹਦੇ ਤੌਰ ਤਰੀਕੇ ਵੱਖਰੇ ਹਨ, ਪਰ ਜਿਵੇਂ ਸਿੱਖ ਕੌਮ ਦੀਆਂ ਮਾਣ ਮਰਿਆਦਾ ਸਿਧਾਂਤ, ਸਿੱਖ ਕੌਮ ਦੇ ਜਥੇਬੰਦਕ ਢਾਂਚੇ ਨੂੰ, ਪੰਥਕ ਸ਼ਕਤੀ ਨੂੰ ਔਰ ਜਥੇਬੰਦੀਆਂ ਦੇ ਵਿੱਚ ਵਿਚਰ ਰਹੇ ਲੀਡਰਾਂ ਦੀ ਕਮਜ਼ੋਰੀ ਦਾ ਫਾਇਦਾ ਲੈਂਦੇ ਹੋਏ ਉਹਨਾਂ ਨੂੰ ਆਪਣੇ ਪੱਖ 'ਚ ਜਾਂ ਖਰੀਦਿਆ ਜਾ ਰਿਹਾ ਜਾਂ ਲਾਲਚ ਦਿੱਤੇ ਜਾ ਰਹੇ ਆ, ਉਹ ਅੱਜ ਸਾਰੇ ਸਾਡੇ ਦੁਸ਼ਮਣ ਦੀਆਂ ਹੱਥਾਂ ਵਿੱਚ, ਸਾਰੇ ਨਹੀਂ ਕਿਹਾ ਜਾ ਸਕਦਾ, ਬਹੁ ਗਿਣਤੀ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਉਹ ਸਾਡੇ ਉਸ ਦੁਸ਼ਮਣ ਦੀਆਂ ਹੱਥਾਂ ਦੇ ਵਿੱਚ ਖੇਡ ਰਹੇ ਆ। ਹਿੰਦੁਸਤਾਨ ਦੀ ਹਕੂਮਤ ਦਾ ਉਹੀ ਜੋ ਦੁਨੀਆ ਦੀ ਇੱਕ ਬੁਨਿਆਦੀ ਰਾਜਸੀ ਨੀਤੀ ਦਾ ਢੰਗ, ਸ਼ਾਮ ਦਾਮ ਦੰਡ ਭੇਦ, ਚਾਣਕਿਆ ਨੀਤੀ ਵੀ ਇਹਨੂੰ ਕਿਹਾ ਜਾਂਦਾ, ਉਹੀ ਅੱਜ ਫੇਰ ਵਰਤਾ ਕੇ ਹਿੰਦੁਸਤਾਨ ਦੇ ਖਿੱਤੇ ਵਿੱਚ ਮਜ਼ਹਬੀ ਘੱਟ ਗਿਣਤੀਆਂ ਦੇ ਉੱਪਰ ਉਹੀ ਜ਼ੁਲਮ ਕੁਹਾੜਾ ਚੱਲ ਰਿਹਾ ਹੈ। ਸੋ ਅੱਜ ਦੇ ਮੌਜੂਦਾ ਇਹ ਸਮਾਗਮ ਮਨਾਉਣ ਦੀ ਸਾਡੀ ਇਹ ਇਹੀ ਇੱਛਾ, ਇਹੀ ਅਰਦਾਸ ਬੇਨਤੀ ਗੁਰੂ ਚਰਨਾਂ ਵਿੱਚ ਕਿ ਜਿਹੜੀ ਪੰਥਕ ਸ਼ਕਤੀ ਵੱਖ-ਵੱਖ ਧੜਿਆਂ ਵਿੱਚ ਵੰਡੀ ਹੋਈ ਹੈ, ਸਾਨੂੰ ਉਹ ਇਮਾਨਦਾਰੀ ਨਾਲ ਪੰਥਕ ਭਵਿੱਖ ਨੂੰ ਮੁੱਖ ਰੱਖ ਕੇ, ਕੌਮ ਦੇ ਭਵਿੱਖ ਨੂੰ ਮੁੱਖ ਰੱਖ ਕੇ ਇਕਮੁੱਠ ਹੋਣੀ ਚਾਹੀਦੀ ਹੈ, ਇਕਮੁੱਠ ਕਰਨੀ ਚਾਹੀਦੀ ਹੈ। ਜਥੇਬੰਦੀਆਂ ਦੇ ਲੀਡਰਾਂ ਨੂੰ ਵੀ ਇਹੀ ਬੇਨਤੀ ਹੈ, ਭਾਵੇਂ ਕਿ ਇਹ ਜਿਹੜੀ ਏਕਤਾ ਹੋਣ ਦਾ ਕਾਰਨ ਲੀਡਰਾਂ ਦੀ ਵਜ੍ਹਾ ਨਹੀਂ ਹੋਣੀ, ਜੋ ਇੱਕ ਪੰਥਕ ਦਰਦੀ ਹੈ, ਪੰਥਕ ਵਰਕਰ ਆ, ਉਹ ਆਪਣੀ ਜਥੇਬੰਦੀ ਦੇ ਵਿੱਚ ਇਸ ਗੱਲ ਲਈ ਜ਼ੋਰ ਪਾਵੇ, ਆਪਣੇ ਵੱਧ ਤੋਂ ਵੱਧ ਪੰਥਕ ਵਿਚਾਰਾਂ ਕਰਕੇ ਲੀਡਰਾਂ ਨੂੰ ਮਜਬੂਰ ਕਰਨ ਵੀ ਉਹ ਏਕਤਾ ਲਈ ਸਾਰਥਕ ਯਤਨ ਕਰਨ ਤੇ ਪੰਥਕ ਸ਼ਕਤੀ ਨੂੰ ਇਕੱਠੀਆਂ ਕਰਨ। ਹਿੰਦੁਸਤਾਨ ਦੀ ਹਕੂਮਤ ਦੀ ਇੱਕ ਪਾਲਿਸੀ ਸੀ ਵੀ ਪਹਿਲਾਂ ਤਾਂ ਪੰਥਕ ਸ਼ਕਤੀ ਨੂੰ ਖੇਰੂ ਖੇਰੂ ਕੀਤਾ ਜਾਵੇ, ਉਸ ਤੋਂ ਬਾਅਦ ਜਿਹੜੀਆਂ ਜਥੇਬੰਦਕ ਢਾਂਚਾ ਜਥੇਬੰਦੀਆਂ ਜਾਂ ਜਿਹੜੀਆਂ ਸੰਸਥਾਵਾਂ ਬਹੁਤ ਲੰਮੇ ਸਮੇਂ ਤੋਂ ਚੱਲਦੀਆਂ ਆ ਰਹੀਆਂ, ਉਹਨਾਂ ਨੂੰ ਕਿਸੇ ਨਾ ਢੰਗ ਤਰੀਕੇ ਨਾਲ ਚਾਹੇ ਬਦਨਾਮ ਕੀਤਾ ਜਾਏ, ਚਾਹੇ ਦੋ ਫੜ ਚਾਰ ਫੜ ਕੀਤਾ ਜਾਵੇ, ਚਾਹੇ ਉਹਨਾਂ ਦੇ ਲੀਡਰਾਂ ਨੂੰ ਖਰੀਦਿਆ ਜਾਵੇ। ਇਸ ਦਾ ਫਿਰ ਵੀ ਹੱਲ ਸੀ, ਭਾਵੇਂ ਇਹ ਸਾਰਾ ਕੁਝ ਸਾਡੇ ਹੋ ਚੁੱਕਿਆ ਸੀ, ਪਰ ਇੱਕ ਸਾਡੇ ਕੋਲੇ ਸ਼ਕਤੀ ਸੀ, ਉਹ ਸੀ ਅਕਾਲ ਤਖਤ ਸਾਹਿਬ। ਅਕਾਲ ਤਖਤ ਸਾਹਿਬ ਦੀ ਜੋ ਉਹ ਪਵਿੱਤਰ ਹਸਤੀ, ਉਸ ਤੇ ਬੈਠਾ ਸੇਵਾਦਾਰ, ਕੌਮ ਉਹਦੇ ਹੁਕਮ ਨੂੰ ਸਿਰ ਮੱਥੇ ਮੰਨਦੀ ਸੀ। ਅੱਜ ਹਾਲਾਤ ਇਹੋ ਜਿਹੇ ਕੌਮ ਦੇ ਬਣ ਗਏ ਆ ਕਿ ਕੌਮ ਉਹਦੇ ਹੁਕਮ ਨੂੰ ਮੰਨਦੀ ਹੋਈ ਕਦੇ ਵੀ ਕਿਸੇ ਵੀ ਜਿੰਨੇ ਮਰਜ਼ੀ ਵਖਰੇਵੇਂ ਹੁੰਦੇ ਉਹਦਾ ਹੁਕਮ ਮੰਨ ਕੇ ਇਕੱਠੀ ਹੋ ਸਕਦੀ ਸੀ। ਪਰ ਜਿਸ ਤੌਰ ਤਰੀਕਿਆਂ ਨਾਲ ਸਾਡੀ ਕੌਮ 'ਚ ਵੰਡੀਆਂ ਪਾਈਆਂ, ਅਕਾਲ ਤਖਤ ਦੇ ਜਥੇਦਾਰ ਦੀ ਜਥੇਦਾਰ ਸਾਡੀ ਪੰਥ ਦੀ ਮਾਨ ਮਰਿਆਦਾ ਦੀ ਧੱਜੀਆਂ ਉਡਾਈਆਂ, ਤੇ ਅੱਜ ਸਾਡੇ ਹਾਲਾਤ ਇਹ ਬਣ ਗਏ ਆ ਕਿ ਜਥੇਦਾਰ ਦੀ ਹਸਤੀ ਨੂੰ, ਉਹਦੇ ਹੁਕਮ ਨੂੰ, ਭਾਵੇਂ ਜਥੇਦਾਰ ਉਹ ਜਥੇਦਾਰਾਂ ਵਰਗੇ ਨਹੀਂ ਜੋ ਪੁਰਾਤਨ ਅਕਾਲੀ ਫੂਲਾ ਸਿੰਘ ਦੇ ਵਰਗੇ ਸੀ, ਪਰ ਫਿਰ ਵੀ ਇੱਕੋ ਸਾਡੇ ਕੋਲ ਇੱਕ ਵਸੀਲਾ ਸੀ ਜਿਹਦੇ ਹੁਕਮ ਦੇ ਨਾਲ, ਬਚਨ ਦੇ ਨਾਲ ਕੌਮ ਇਕੱਠੀ ਹੋ ਸਕਦੀ, ਉਹਦੇ ਹੁਕਮ ਤੇ ਪਹਿਰਾ ਦੇ ਸਕਦੀ, ਉਹਦੇ ਹੁਕਮ ਦੇ ਫੁੱਲ ਚੜਾ ਸਕਦੀ ਸੀ, ਮਰ ਮਿਟ ਸਕਦੀ ਸੀ। ਉਹ ਜਥੇਦਾਰਾਂ ਦੀ ਮਿੱਟੀ ਪਲੀਤ ਕੀਤੀ ਆ। ਜਥੇਦਾਰਾਂ ਦੀ ਕਮਜ਼ੋਰੀ ਕਿ ਉਹ ਆਪਣੇ ਸਿਆਸੀ ਲੀਡਰਾਂ ਦੇ ਹੱਥ ਚੁੱਕੇ ਬਣ ਗਏ। ਸੋ ਅੱਜ ਇਹਨਾਂ ਹਾਲਾਤਾਂ ਵਿੱਚ ਕੌਮ ਨੂੰ ਇਕੱਠੇ ਹੋਣ ਦੀ ਲੋੜ ਹੈ। ਜੋ ਸਾਡੀਆਂ ਮਹਾਨ ਪਰੰਪਰਾਵਾਂ, ਜੋ ਸਾਡੀ ਮਾਣ ਮਰਿਆਦਾ ਸਿਧਾਂਤ ਹੈ, ਉਹਦੀ ਪਾਲਣਾ ਕਰੀਏ। ਆਉਣ ਵਾਲੀ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾਈਏ, ਜਿਹੜੇ ਕਿ ਨਸ਼ੇ ਕਰ ਕਰਕੇ ਮਰ ਰਹੇ ਆ, ਗੁਰੂ ਗੁਰਬਾਣੀ ਤੋਂ ਦੂਰ ਹੋ ਚੁੱਕੇ ਆ। ਉਹਨਾਂ ਲਈ ਕੋਈ ਗੰਭੀਰਤਾ ਨਾਲ ਵਿਚਾਰ ਵਟਾਂਦਰਾ ਕਰਕੇ ਹੱਲ ਕੀਤਾ ਜਾਵੇ। ਕੌਮ ਇਸ ਗੱਲ ਤੋਂ ਜਾਗਰਤ ਹੋਵੇ, ਸਾਡੀਆਂ ਮਾਵਾਂ ਭੈਣਾਂ ਆਪਣੇ ਬੱਚਿਆਂ ਨੂੰ ਚੰਗੀ ਗੁੜ੍ਹਤੀ ਦੇਣ ਤਾਂ ਕਿ ਸਾਡੇ ਕੌਮ ਦਾ ਭਵਿੱਖ ਉਜਲਾ ਹੋ ਸਕੇ। ਸੋ ਸਾਡੀ ਇਹੀ ਸ਼ਹੀਦਾਂ ਨੂੰ ਸ਼ਰਧਾਂਜਲੀ ਹੈ। ਸੋ ਗੁਰੂ ਕਿਰਪਾ ਕਰੇ, ਸਾਡੇ ਸਿਰ ਹੱਥ ਰੱਖੇ, ਸਾਨੂੰ ਏਕਤਾ, ਇਤਫਾਕ, ਪਿਆਰ ਬਖਸ਼ੇ, ਸੇਵਾ ਸਿਮਰਨ ਦੀ ਦਾਤ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ gurmat smagam ਜੂਨ ਉੱਨੀ ਸੌ ਚੁਰਾਸੀ ਦੇ ਸਮੂਹ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ, ਉਹਨਾਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਦਿੰਦਿਆਂ ਹੋਇਆਂ ਅੱਜ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਔਰ ਬੜੇ ਜੋਸ਼ ਦੇ ਨਾਲ ਸਮਾਪਤ ਹੋਇਆ। ਧੰਨਵਾਦ ਹੈ ਪੰਥ ਸੇਵਕ ਦਾ ਦੁਆਬਾ, ਜਿਨ੍ਹਾਂ ਦੇ ਸਿੰਘ ਹਰ ਸਾਲ ਉਪਰਾਲਾ ਕਰਦੇ ਆ ਤੇ ਇਹੋ ਜਿਹੇ ਸਮਾਗਮ ਹੁੰਦੇ ਆ। ਤੋ ਸਮੂਹ ਧਾਰਮਿਕ ਸ਼ਖਸੀਅਤਾਂ, ਜਥੇਬੰਦੀਆਂ ਸਾਰਿਆਂ ਨੇ ਬੜੇ ਹੀ ਸ਼ਰਧਾ ਭਾਵਨਾ ਨਾਲ ਹਾਜ਼ਰੀ ਭਰੀ ਆ।
ਅੱਜ ਅਸੀਂ ਇਹ ਸੋਚਣਾ ਆ ਕਿ ਜਿਨ੍ਹਾਂ ਸ਼ਹੀਦਾਂ ਨੇ ਸ਼ਹੀਦੀਆਂ ਦਿੱਤੀਆਂ, ਅੱਜ ਅਸੀਂ ਕਿੱਥੇ ਖੜ੍ਹੇ ਹਾਂ। ਸਾਡੀ ਆਉਣ ਵਾਲੀ ਜਨਰੇਸ਼ਨ ਜਿਹੜੀ ਕਿ ਇਤਿਹਾਸ ਤੋਂ ਬਹੁਤ ਦੂਰ, ਜਿੱਦਾਂ ਭਾਈ ਸਾਹਿਬ ਨੇ ਦੱਸਿਆ, ਬਹੁਤ ਦੂਰ ਹੋ ਚੁੱਕੀ ਆ। ਅਖਬਾਰਾਂ ਦਾ ਰੁਝਾਨ ਘੱਟ ਗਿਆ, ਚੌਵੀ ਘੰਟੇ ਮੋਬਾਇਲ 'ਤੇ ਅਸੀਂ ਬੈਠੇ ਹਾਂ ਅਤੇ ਉੱਥੋਂ ਜਿੰਨੇ ਕਿ ਸਾਨੂੰ ਜਾਣਕਾਰੀ ਮਿਲਦੀ ਆ, ਉੱਥੇ ਹਰ ਕੋਈ ਆਪਣੇ ਤੌਰ ਨਾਲ ਸੱਚੀ ਝੂਠੀ ਪਾਈ ਜਾਂਦਾ ਅਤੇ ਨੌਜਵਾਨਾਂ ਨੂੰ ਕੋਈ ਚੰਗੀ ਸੇਧ ਜਾਂ ਉਹਨਾਂ ਨੂੰ ਕੋਈ ਪ੍ਰਾਪਤੀ ਨਹੀਂ, ਉਹਨਾਂ ਨੂੰ ਮਿਲਦਾ ਨਹੀਂ ਗਾ। ਸੋ ਸਾਡੀ ਇਹੀ ਬੇਨਤੀ ਆ ਕਿ ਆਪਣੀ ਨਈ ਜਨਰੇਸ਼ਨ ਨੂੰ ਕਿ ਆਪਣੇ ਇਤਿਹਾਸ ਨੂੰ ਪੜ੍ਹੋ, ਉਹਨੂੰ ਜਾਣੋ। ਵੈਸੇ ਅਸੀਂ ਦਰਬਾਰ ਸਾਹਿਬ ਜਦੋਂ ਗਏ ਆ ਛੇ ਜੂਨ ਨੂੰ ਦੇਖਿਆ, ਬੜੀ ਰੌਣਕ ਕਹਿ ਲਓ ਜਾਂ ਵੀ ਕਹਿ ਲਓ, ਬੜੀ ਸ਼ਰਧਾ ਭਾਵਨਾ ਨਾਲ ਸੰਗਤ ਆਈ, ਬਹੁਤ ਵੱਡਾ ਇਕੱਠ ਸੀਗਾ। ਉੱਥੋਂ ਥੋੜ੍ਹਾ ਇਹ ਲੱਗਦਾ ਵੀ ਅਸੀਂ ਹਰ ਸਾਲ ਇਹੀ ਇੱਕ ਪ੍ਰਾਪਤੀ ਜ਼ਰੂਰ ਆ ਕਿ ਵੱਧ ਤੋਂ ਵੱਧ ਵੱਡਾ ਇਕੱਠ ਕਰਕੇ ਅਸੀਂ ਇਸ ਆਪਣੇ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੰਦੇ ਹਾਂ। ਤੋ ਅਸੀਂ ਵੀ ਸਾਰੇ ਅੱਜ ਉਹਨਾਂ ਨੂੰ ਯਾਦ ਕਰਦੇ ਹੋਏ, ਸੱਚੀ ਸੁੱਚੀ ਸ਼ਰਧਾਂਜਲੀ ਦਿੰਦੇ ਹੋਏ, ਉਹਨਾਂ ਨੂੰ ਯਾਦ ਕਰਦੇ ਹੋਏ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਦਿਹਾੜਾ ਹੈ, ਇਹ ਜੋ ਦਿਨ ਹੈ, ਇਹ ਕਿਸੇ ਉਸ ਫਲਸਫੇ ਦੀ ਦੱਸ ਪਾਉਂਦੇ ਨੇ ਜਿਨ੍ਹਾਂ ਦੇ ਵਾਸਤੇ ਸਮੁੱਚੀ ਦੁਨੀਆ ਦਾ ਦਿਲ ਤਾਂਘਦਾ ਹੈ। ਆਦਰਸ਼ਵਾਦ ਦੀਆਂ ਗੱਲਾਂ, ਨੈਤਿਕਤਾ ਦੀਆਂ ਗੱਲਾਂ, ਧਰਮ ਦੀਆਂ ਗੱਲਾਂ ਸਾਰੀ ਦੁਨੀਆ ਕਿਤਾਬਾਂ ਵਿੱਚ ਹੀ ਕਰਦੀ ਹੈ, ਲੇਕਿਨ ਅਮਲੀ ਤੌਰ 'ਤੇ ਉਹਨਾਂ ਗੱਲਾਂ ਨੂੰ ਜਾਮਾ ਕਿਵੇਂ ਪਹਿਨਾਇਆ ਜਾ ਸਕਦਾ, ਉਹਨਾਂ ਸਿਧਾਂਤਾਂ ਨੂੰ ਲੈ ਕੇ ਸਿਰਫ ਤੇ ਸਿਰਫ ਗੁਰੂ ਨਾਨਕ, ਗੁਰੂ ਗੋਬਿੰਦ ਸਿੰਘ ਦਾ ਜੋ ਦਰ ਘਰ ਹੈ, ਉਹੀ ਇਸ ਦੁਨੀਆ ਦੇ ਵਿੱਚ ਇਸ ਮਸ਼ਾਲ ਨੂੰ ਲੈ ਕੇ ਚੜ੍ਹਦੀ ਕਲਾ ਦੇ ਨਾਲ ਸ਼ਹੀਦੀਆਂ ਅਤੇ ਹੋਰ ਕਠਿਨਾਈਆਂ ਦੇ ਵਿੱਚੋਂ ਲੰਘਦਾ ਹੋਇਆ ਰੋਸ਼ਨੀਆਂ ਦੇਣ ਵਾਲਾ ਇਹ ਦਿਨ ਹੈ। ਇਹ ਦੁਨੀਆ ਦੇ ਵਿੱਚ ਆਮ ਤੌਰ 'ਤੇ ਅਸੀਂ ਇਹ ਸੁਣੀਦਾ ਹੈ, ਕਹਿੰਦੇ ਨੇ ਇੱਕ ਮੁਹਾਵਰਾ ਮਸ਼ਹੂਰ ਹੈ ਕਿ ਚੰਨ ਮਿੱਤਰਾਂ ਦਾ ਵੈਰੀ। ਚੰਨ ਕਿਸੇ ਦਾ ਵੈਰੀ ਨਹੀਂ ਹੈ।
ਚੰਨ ਚੋਰਾਂ ਦਾ ਵੀ ਵੈਰੀ ਨਹੀਂ ਹੈ। ਚੰਨ ਤੇ ਜਿਹੜੀ ਰੋਸ਼ਨੀ ਬਖਸ਼ਦਾ, ਜਿਹੜੇ ਚੋਰ ਨੇ ਉਹ ਚੰਨ ਦੇ ਨਾਲ ਵੈਰ ਕਮਾਉਂਦੇ ਨੇ। ਇਹ ਜੋ ਫਲਸਫਾ ਹੈ, ਸਿੱਖੀ ਦਾ ਫਲਸਫਾ, ਜਿਸ ਫਲਸਫੇ ਨੂੰ ਲੈ ਕੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਅਗਵਾਈ ਦਿੱਤੀ ਹੈ, ਉਹਨਾਂ ਨੇ ਸਿਰਫ ਸਿੱਖ ਕੌਮ ਨੂੰ ਹੀ ਅਗਵਾਈ ਨਹੀਂ ਦਿੱਤੀ, ਸਮੁੱਚੀ ਦੁਨੀਆ ਨੂੰ ਅਗਵਾਈ ਦਿੱਤੀ ਹੈ ਕਿ ਆਪਣੇ ਹੱਕਾਂ ਦੀ ਖਾਤਰ, ਇਨਸਾਫ ਦੀ ਖਾਤਰ ਤੁਹਾਨੂੰ ਤੁਰਨ ਦੇ ਵੇਲੇ ਕਿਹਨਾਂ ਪੈਂਡਿਆਂ ਦੇ ਉੱਤੋਂ ਗੁਜ਼ਰਨਾ ਪੈਣਾ ਹੈ। ਹਰ ਕੋਈ ਇਹ ਗੱਲ ਕਰਦਾ ਹੈ ਕਿ ਸ਼ਾਂਤੀ ਰੱਖਣੀ ਚਾਹੀਦੀ ਹੈ, ਪਿਆਰ ਵਧਾਉਣਾ ਚਾਹੀਦਾ ਹੈ, ਲੇਕਿਨ ਸਿੱਖ ਇਤਿਹਾਸ ਇਸ ਗੱਲ ਦਾ ਗਵਾਹ ਹੈ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਤੋਂ ਜ਼ਿਆਦਾ ਪਿਆਰ, ਜ਼ਿਆਦਾ ਮਿਠਾਸ, ਜ਼ਿਆਦਾ ਸ਼ਾਂਤੀ ਦੁਨੀਆ ਦੇ ਵਿੱਚ ਦਰਸਾਉਣ ਵਾਲੀ ਧਰਤੀ ਦੇ ਉੱਤੇ ਕੋਈ ਸ਼ਖਸੀਅਤ ਨਹੀਂ ਹੋਈ। ਉਹੀ ਲੋਕ ਜਿਹੜੇ ਨੇ ਵੱਖ-ਵੱਖ ਸਮਿਆਂ ਤੇ ਵੱਖ-ਵੱਖ ਜਾਮੇ ਪਹਿਨ ਕੇ ਇਸ ਧਰਤੀ ਦੇ ਉੱਤੇ ਆਉਂਦੇ ਰਹਿੰਦੇ ਨੇ। ਕਦੇ ਉਹ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਉਂਦੇ ਨੇ, ਕਦੇ ਉਹ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਜਿਹੜਾ ਧੜ ਤੋਂ ਅਲੱਗ ਕਰਦੇ ਨੇ, ਕਦੇ ਉਹ ਲੋਕ ਕਲਗੀਧਰ ਪਾਤਸ਼ਾਹ ਦੇ ਬੱਚਿਆਂ ਨੂੰ ਨੀਹਾਂ ਦੇ ਵਿੱਚ ਚਿਣਦੇ ਨੇ। ਇਹੀ ਲੋਕ ਜਿਹੜੇ ਨੇ ਭਾਰਤੀ ਹਕੂਮਤ ਦੇ ਰੂਪ ਦੇ ਵਿੱਚ ਆ ਕੇ ਹੱਕ, ਇਨਸਾਫ, ਹੱਕਾਂ ਦੀ ਹਰੇਕ ਤਰ੍ਹਾਂ ਦੀ ਆਵਾਜ਼ ਨੂੰ ਦਬਾਉਣ ਦੇ ਵਾਸਤੇ ਮੀਡੀਏ ਦਾ ਪ੍ਰਯੋਗ ਕਰਕੇ, ਆਪਣੀ ਤਾਕਤ ਦਾ ਪ੍ਰਯੋਗ ਕਰਕੇ ਜੋ ਵਹਿਸ਼ੀਆਣਾ ਗੱਲ, ਜੋ ਨਾ ਭੁੱਲਣਯੋਗ ਨਾ ਬਖਸ਼ਣਯੋਗ ਕਾਰਾ ਵਰਤਾਉਂਦੇ ਨੇ, ਉਹਨਾਂ ਦਿਨਾਂ ਦੀ ਯਾਦ ਜਿਹੜੀ ਹੈ ਉਹਨੂੰ ਤਾਜ਼ਾ ਕਰਦਿਆਂ ਤੇ ਉਹਨਾਂ ਪੈਂਡਿਆਂ ਤੇ ਪਹਿਰਾ ਦੇਣ ਦਾ ਸੁਨੇਹਾ ਦੇਣ ਦੇ ਵਾਸਤੇ ਇਹ ਪ੍ਰੋਗਰਾਮ ਉਲੀਕੇ ਜਾਂਦੇ ਨੇ। ਅਕਾਲ ਪੁਰਖ ਵਾਹਿਗੁਰੂ ਚੜ੍ਹਦੀ ਕਲਾ ਰੱਖੇ, ਸੰਗਤਾਂ ਨੂੰ, ਸਰਬੱਤ ਨੂੰ ਸੋਝੀ ਬਖਸ਼ੇ ਤੇ ਇਹ ਜਿਹੜਾ ਗੁਰੂ ਪੰਥ ਦਾ, ਗੁਰੂ ਸਾਹਿਬਾਨ ਦਾ ਜੋ ਸਿਧਾਂਤ ਹੈ, ਇਹ ਸਾਨੂੰ ਇਹਨੂੰ ਸਮਝਣ ਦੀ ਸੋਝੀ ਬਖਸ਼ੇ ਤਾਂ ਜੋ ਦੁਨੀਆ ਨੂੰ ਹੋਰ ਰੌਸ਼ਨੀ ਦਿੱਤੀ ਜਾ ਸਕੇ ਤੇ ਆਪਣੇ ਹੱਕਾਂ ਦੇ ਵਾਸਤੇ ਸੰਘਰਸ਼ ਕਰਨ ਦੇ ਲਈ ਸਦਾ ਵਾਸਤੇ ਪ੍ਰੇਰਿਤ ਕੀਤਾ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।